ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਜਗਰਾਓਂ ਮੰਡੀ ਵਿਖੇ। ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਟੌਪ ਕਲਾਸ ਦੀਆਂ ਝੋਟੀਆਂ ਮੋਹਰਾ ਨਸਲ ਦੀਆਂ। ਤੇ ਆਜੋ ਮੇਰਾ ਵੀਰ, ਚੈੱਕ ਕਰਾਉਂਦੇ ਤੁਹਾਨੂੰ ਮੋਹਰਾ ਨਸਲ ਦੀਆਂ ਝੋਟੀਆਂ। ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ ਚੈੱਕ ਕਰੋ ਬਾਈ, ਦੋ ਦੰਦ ਹੈ। ਤੇ ਬਾਈ ਕੋਲੋਂ ਲਿਆਵਾਂਗੇ ਆਪਾਂ ਪੂਰੀ ਜਾਣਕਾਰੀ ਇਹਦੇ ਬਾਰੇ। ਟੌਪ ਕੁਆਲਿਟੀ ਦਾ ਬਾਈ ਜਾਨਵਰ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਜੀ?
ਕੀ ਹਾਲ ਹੈ ਵੀਰੇ?
ਵਧੀਆ, ਤੁਸੀਂ ਸੁਣਾਓ?
ਕਿਹੜਾ ਇਲਾਕਾ ਵੀਰੇ ਆਪਣਾ?
ਆਪਣਾ ਫਰੀਦਕੋਟ ਏਰੀਆ ਭਾਈ।
ਅੱਛਾ, ਫਰੀਦ ਜ਼ਿਲ੍ਹਾ, ਪਿੰਡ ਕਿਹੜਾ ਪੈ ਜਾਂਦਾ ਜੀ?
ਆਪਣਾ ਫਰੀਦਕੋਟ ਏਰੀਆ, ਕਲਸੀਆਂ ਪਿੰਡ ਆਪਣਾ।
ਅੱਛਾ, ਕਲਸੀਆਂ ਪਿੰਡ ਪੈ ਜਾਂਦਾ ਵੀਰੇ।
ਹਾਂਜੀ, ਦੋ ਜਾਨਵਰ, ਦੋਵੇਂ ਕੱਟੀਆਂ ਪਹਿਲਣਾ।
ਕਿੰਨੇ ਜਾਨਵਰ ਲੈ ਕੇ ਆਏ ਅੱਜ ਆਪਾਂ? ਅੱਛਾ ਜੀ। ਤੇ ਬਾਈ ਆਹ ਜਿਹੜੀ ਕੱਟੀ ਆਪਾਂ ਦਿਖਾਈ ਹੈ, ਇਹਦਾ ਕੀ ਹਿਸਾਬ ਕਿਤਾਬ ਬਾਈ?
ਹਾਂਜੀ, ਇਹ ਦੋ ਦੰਦ ਕੱਟੀ ਆ ਭਾਜੀ।
ਅੱਛਾ ਜੀ।
ਹਾਂਜੀ, ਆਪਣੇ ਹਰਿਆਣੇ ਚੋਂ ਮੈਂ ਆਈ, ਆਪਣੇ ਵੀਰ ਨੇ ਲਿਆਂਦੀ, ਉਹਦੇ ਤੋਂ ਆਪਾਂ ਕੱਟੀ ਖਰੀਦੀ ਆ।
ਅੱਛਾ ਜੀ। ਅੱਛਾ ਜੀ।
ਬਹੁਤ ਖਰੀ ਮੱਝ ਉਹਦੀ ਕੱਟੀ ਆ।
ਤੇ ਕਿੰਨਾ ਕੁ ਦੁੱਧ ਕਰ ਜੂ ਇਹ ਜੀ?
ਦੁੱਧ ਬਾਰਾਂ ਲੀਟਰ ਦੇਣਾ ਚਾਹੀਦਾ ਪਹਿਲਾਂ ਝੋਟੀ ਨੂੰ, ਕੋਈ ਜ਼ਿਆਦਾ ਨਹੀਂ ਆਪਾਂ ਕਹੀਏ ਵੀ ਤੇਰਾਂ ਚੌਦਾਂ।
ਅੱਛਾ ਜੀ, ਠੀਕ ਹੈ ਬਾਈ। ਤੇ ਮੁੱਲ ਕਿੰਨਾ ਰੱਖਿਆ ਭਰਾ ਇਹਦਾ ਆਪਾਂ?
ਇੱਕ ਵੀਹ ਸ਼ਾਹ ਜੀ,
ਅੱਛਾ, ਥੋੜਾ ਤੋੜ ਕੇ ਦਿਖਾਉਂਗਾ ਜੀ। ਤੇ ਬਾਈ ਬਹੁਤ ਹੀ ਟੌਪ ਕਲਾਸ ਮੋਹਰਾ ਨਸਲ ਦੀ ਝੋਟੀ, ਚੰਗਾ ਜਾਨਵਰ ਹੈ ਵੀਰ। ਤੇ ਬਾਈ ਸਿੰਗਾਂ ਦੀ ਬਹੁਤ ਖੁੰਡੀ ਹੈ, ਹਰਿਆਣੇ ਤੋਂ ਬਾਈ ਕਹਿੰਦਾ ਲੈ ਕੇ ਆਏ ਆ। ਤੇ ਬਾਰਾਂ ਲੀਟਰ ਦੁੱਧ ਕੱਢਣ ਦੀ ਪੂਰੀ ਆਸ ਹੈ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜਾਨਵਰ ਦੀ। ਬਾ ਮੋੜ ਲਓ ਵੀਰੇ, ਬਹੁਤ ਹੀ ਚੰਗਾ ਜਾਨਵਰ ਹੈ ਵੀਰੇ, ਸਿੰਗਾਂ ਦੀ ਬਹੁਤ ਚੰਗੀ ਹੈ। ਤੇ ਬਾਕੀ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ, ਪਿੱਠ ਪੁੜੇ ਦੀ ਵੀ ਬਹੁਤ ਚੰਗੀ ਹੈ। ਤੇ ਬਾਈ ਹਾਰ ਸ਼ਿੰਗਾਰ ਤੇ ਬਾਈ ਪੂਰਾ ਰੋਬ ਹੈ ਝੋਟੀ ਦਾ। ਤੇ ਮੁੱਲ ਵੀ ਪੁੱਛਦੇ ਆਪਾਂ ਬਾਈ ਕੋਲੋਂ ਇੱਕ ਵਾਰ ਫਿਰ। ਬਾਈ ਕਿੰਨਾ ਮੁੱਲ ਰੱਖਿਆ ਇਹਦਾ ਜੀ?
ਇੱਕ ਵੀਹ ਸ਼ਾਹ ਜੀ।
ਅੱਛਾ, ਇੱਕ ਵੀਹ ਜੀ। ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਜੀ।
ਹਾਂਜੀ, ਮਾਨਤਾਨ ਕਰਾਂਗੇ। ਹਾਂਜੀ, ਹੋ ਜੂ ਹੋ ਜੂ।
ਠੀਕ ਹੈ ਬਾਈ ਜੀ।
ਇਹ ਜਿਹੇ ਆਪਣੇ ਕੋਲ ਆਮ ਹੀ ਹੁੰਦੀਆਂ, ਘਰੇ ਪੰਜ ਚਾਰ ਅਵੇਲੇਬਲ ਹੁੰਦੀਆਂ ਹਮੇਸ਼ਾ ਹੀ, ਖੜੀਆਂ ਖੜੀਆਂ ਪੱਕੀਆਂ।
ਖੜੀਆਂ ਹੁੰਦੀਆਂ ਬਾਈ ਪੰਜ ਚਾਰ? ਠੀਕ ਹੈ ਬਾਈ। ਜਿਹੜੀ ਆ ਲਾਗ ਵਾਲੀ ਝੋਟੀ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਦਾ ਵੀਰ ਜੀ ਪਚਾਸੀ ਹਜ਼ਾਰ ਰੁਪਇਆ ਮੁੱਲ ਕਰਦੇ, ਪੰਦਰਾਂ ਸੋਲਾਂ ਦਿਨ ਲੈ ਜਾਏਗੇ ਜੀ, ਕੱਚੀ ਆ।
ਅੱਛਾ ਬਾਈ। ਤੇ ਬਾਈ ਇਹ ਵੀ ਝੋਟੀ ਚੰਗੀ ਹੈ। ਤੇ ਮੁੱਲ ਬਾਈ ਨੇ ਕਰਿਆ ਪਚਾਸੀ ਹਜ਼ਾਰ ਇਹਦਾ।
ਹਾਂਜੀ, ਇਹ ਹਾਂਜੀ ਚਾਰ ਦੰਦ ਦੇ।
ਅੱਛਾ, ਚਾਰ ਦੰਦ ਬਾਈ ਜੀ। ਇਹ ਵੀ ਖੋਲ ਕੇ ਦਿਖਾਇਓ ਜੀ। ਤੇ ਬਾਈ ਸਿੰਗ ਪੂਰੇ ਖੁੰਡੇ ਆ, ਟੌਪ ਕਲਾਸ ਮੋਹਰਾ ਨਸਲ ਦੀ ਝੋਟੀ, ਚੈੱਕ ਕਰੋ ਮੇਰਾ ਵੀਰ। ਤੇ ਬਾਕੀ ਬਾਈ ਕਹਿੰਦਾ ਹਜੇ ਲੈ ਲੈਣੇ ਨੇ ਪੰਦਰਾਂ ਕੁ ਦਿਨ। ਚੌਗੀ ਹੈ ਬਾਈ ਦੰਦਾਂ ਦੀ ਵੀ, ਇਹ ਕੱਚੀ ਝੋਟੀ ਹੈ। ਮੈਂ ਮੋੜ ਲਿਆ ਵੀਰ। ਤੇ ਚੰਗਾ ਜਾਨਵਰ ਹੈ ਵੀਰ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਕੋਲੋਂ ਲੈਂਦੇ ਇਹਦੇ ਬਾਰੇ ਵੀ ਪੂਰੀ ਜਾਣਕਾਰੀ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਜੀ?
ਇਹਦਾ ਅੱਸੀ ਹਜ਼ਾਰ ਰੁਪਇਆ ਜੈਸ ਨੂੰ, ਥੋੜਾ ਬਹੁਤਾ ਮਾਣ ਹੋਊਗਾ ਇਹਦਾ।
ਅੱਛਾ ਅੱਛਾ, ਹੋ ਜੂ ਹੋ ਜੇ ਮਾਨਤਾਨ ਹੋਵੇ।
ਹਾਂਜੀ ਹਾਂਜੀ,
ਤੇ ਬਾਈ ਦੁੱਧ ਕਿੰਨਾ ਕੱਢ ਜੂ ਇਹ?
ਦੁੱਧ ਭਾਈ ਦਸ ਗਿਆਰਾਂ ਲੀਟਰ ਦਊਗੀ ਪਹਿਲਾਂ ਝੋਟੀ।
ਅੱਛਾ, ਦਸ ਗਿਆਰਾਂ ਲੀਟਰ ਕੱਢੂ ਜੀ।
ਹਾਂਜੀ, ਸੋਹਣੀ ਆ ਕੱਟੀ ਤਾਂ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ।
ਹਾਂਜੀ, ਅਠਾਨਵੇਂ ਪੰਜ ਪੰਜਾਹ ਇਕਾਨਵੇਂ ਜ਼ੀਰੋ ਉਨਾਹਠ, ਅਠਾਨਵੇਂ ਪੰਜ ਪੰਜਾਹ ਇਕਾਨਵੇਂ ਜ਼ੀਰੋ ਉਨਾਹਠ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਠੀਕ ਹੈ ਬਾਈ ਜੀ। ਤੇ ਬਾਈ ਕੋਲ ਦੋਹੇ ਟੌਪ ਕਲਾਸ ਦੇ ਜਾਨਵਰ ਨੇ, ਮੋਹਰਾ ਨਸਲ ਦੇ ਝੋਟੀਆਂ ਪੂਰੀਆਂ ਖੁੰਡੀਆਂ।
ਤੇ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਬਾਈ ਜੀ। ਤੇ ਬਾਈ ਜਿੱਦਾਂ ਹੁਣ ਆਪਣੇ ਘਰੇ ਵੀ ਪੰਜ ਚਾਰ ਪਸ਼ੂ ਰਹਿੰਦੇ ਹੋਣੇ, ਠੀਕ ਹੈ, ਤੁਹਾਨੂੰ ਕੰਟੈਕਟ ਕਰਕੇ ਆ ਸਕਦੇ ਫੋਨ?
ਹਾਂਜੀ ਹਾਂਜੀ, ਅਵੇਲੇਬਲ ਹੁੰਦੇ ਹਮੇਸ਼ਾ ਹੀ। ਹਾਂਜੀ, ਜ਼ਰੂਰ ਜ਼ਰੂਰ, ਜਦੋਂ ਮਰਜ਼ੀ ਕੋਈ
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ ਸਾਨੂੰ ਕਦੇ ਵੀ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ, ਜਿੱਦਾਂ ਬਾਈ ਕਿਤੇ ਦੂਰੋਂ ਆਉਣਾ ਹੋਵੇ।
ਕੋਈ ਗੱਲ ਨਹੀਂ ਭਾਜੀ, ਰਹਿਣ ਦੀ ਆਪਣੇ ਕੋਲ ਪੂਰੀ ਸਹੂਲਤ ਹੈ, ਕੋਈ ਗੱਲ ਨਹੀਂ, ਕੋਈ ਰਾਤ ਰਵੇ ਆਪਣੇ ਕੋਲ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ?
ਆਪਾਂ ਖੰਨੇ ਜਾ- ਜਾਈਦਾ ਤੇ ਜਾਂ ਇੱਥੇ ਜਗਰਾਓਂ ਆਈਦਾ, ਦੋ ਹੀ ਦੋ ਹੀ, ਹਾਂਜੀ, ਜ਼ਿਆਦਾ ਨਹੀਂ।
ਠੀਕ ਹੈ ਬਾਈ, ਦੋ ਮੰਡੀਆਂ ਲਾਉਂਦੇ ਆ ਹੈਂ। ਠੀਕ ਹੈ ਬਾਈ ਜੀ। ਤੇ ਚੰਗੇ ਜਾਨਵਰ ਨੇ ਬਾਈ ਕੋਲੇ ਦੋਏ, ਤੇ ਝੋਟੀਆਂ ਦਾ ਬਾਈ ਪੂਰਾ ਰੋਬ ਹੈ। ਚੈੱਕ ਕਰੋ ਮੇਰਾ ਵੀਰ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਟੌਪ ਕਲਾਸ ਝੋਟੀ ਸੇਲ। ਆ ਜਾਓ ਵੀਰ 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 ਅੱਗੇ ਦਿਖਾਉਂਦੇ ਤੁਹਾਨੂੰ ਆਪਾਂ ਟੌਪ ਕਲਾਸ ਦੀਆਂ ਝੋਟੀਆਂ ਤੇ ਨਗੀਨੇ ਜਾਨਵਰ ਵੀਰੇ। ਆ ਜਾਓ ਮੇਰਾ ਵੀਰ। ਝੋਟੀ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਬਾਈ, ਲਵਾਈ ਪੱਖੋਂ ਦੇਖੋ ਪੂਰਾ ਨਗੀਨਾ ਜਾਨਵਰ ਹੈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਝੋਟੀ। ਤੇ ਬਾਕੀ ਬਾਈ ਲਵਾਈ ਚੜਾਈ ਪੱਖੋਂ ਪੂਰੀ ਰੀਝ ਲਾਈ ਹੈ ਰੱਬ ਨੇ ਵੀ। ਤੇ ਬਾਕੀ ਬਾਈ ਥਣਾਂ ਵਿੱਚ ਦੇਖੋ ਮੇਰਾ ਵੀਰ, ਪ੍ਰੋਪਰ ਗੈਪ ਹੈ ਚਾਰਾਂ ਵਿੱਚ ਹੀ। ਤੇ ਬਾਈਆਂ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਤੇ ਚੰਗਾ ਜਾਨਵਰ ਹੈ ਬਾਈ ਜੀ, ਮੋਹਰਾ ਨਸਲ ਦੇ। ਤੇ ਨਾਲ ਹੈਗੀ ਬਾਈ ਜੀ ਕਿ ਬਈ ਮੋਹਰਾ ਨਸਲ ਦੀ ਕੱਟੀ ਬਹੁਤ ਹੀ ਚੰਗੀ। ਚੈੱਕ ਕਰੋ ਮੇਰਾ ਵੀਰ। ਠੀਕ ਗੱਲ ਜੀ, ਕਿਹੜਾ ਇਲਾਕਾ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੋਗਾ ਜੀ।
ਅੱਛਾ ਮੋਗਾ, ਪਿੰਡ ਕਿਹੜਾ ਪੈ ਜਾਂਦਾ ਜੀ?
ਨਾਲ ਹੀ ਬੋਨਾ ਚੌਕ ਜੀ।
ਅੱਛਾ ਜੀ। ਤੇ ਬਾਈ ਜੀ ਕਿੰਨੇ ਜਾਨਵਰ ਲੈ ਕੇ ਆਏ ਅੱਜ ਆਪਾਂ ਜੀ?
ਹਾਂਜੀ,
ਕਿੰਨੇ ਜਾਨਵਰ ਲੈ ਕੇ ਆਏ ਅੱਜ ਆਪਾਂ?
ਆਪਾਂ ਕੋਲ ਦੋ ਹੀ ਸੀ, ਇੱਕ ਵੇਚ ਗਿਆ, ਇੱਕ ਰਹਿ ਗਿਆ।
ਅੱਛਾ ਜੀ। ਜਿਹੜੀ ਆਹ ਝੋਟੀ ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਦੇ ਦਾਂਗੇ ਇੱਕ ਚਾਲੀ ਦੀ।
ਅੱਛਾ, ਇੱਕ ਦੁੱਧ ਕਿੰਨਾ ਥੱਲੇ ਇਹਦੇ ਜੀ?
ਦੁੱਧ ਦੇ ਪੰਦਰਾਂ ਕਿਲੋ, ਪੰਦਰਾਂ ਕਿਲੋ।
ਹੈ ਜੀ ਪੰਦਰਾਂ ਲੀਟਰ ਜੀ। ਤੇ ਬਾਈ ਥੋੜੀ ਤੋੜ ਕੇ ਦਿਖਾ ਸਕਦੇ ਜੀ? ਤੇ ਬਾਈ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ, ਚੈੱਕ ਕਰੋ ਮੇਰਾ ਵੀਰ। ਚੰਗਾ ਜਾਨਵਰ ਹੈ ਵੀਰ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਪੰਦਰਾਂ ਲੀਟਰ ਦੁੱਧ ਹੈ। ਤੇ ਬਾਈ ਕੱਟੀ ਨਾਲ ਬਹੁਤ ਚੰਗੀ ਹੈ ਜਾਨਵਰ ਮੈਨੂੰ ਲੱਗੀ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਰੇਟ ਵੀ ਬਹੁਤ ਜਾਇਜ਼ ਮੰਗੇ ਬਾਈਆਂ ਨੇ। ਤੇ ਚੰਗਾ ਜਾਨਵਰ ਹੈ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਜਾਨਵਰ ਚੰਗੇ ਨੇ ਪੂਰੇ ਟੌਪ ਵਾਲੀ ਮੋਹਰਾ ਨਸਲ ਦੀ ਪੂਰੇ ਗੁਣ ਨੇ ਬਾਈ। ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਬਾਈਆਂ ਨੇ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਲਵਾਈ ਬਹੁਤ ਆ ਬਾਈ ਜਾਨਵਰ ਦੀ। ਤੇ ਕੱਟੀ ਵੀ ਬਾਈ ਨਾਲ ਜਿਹੜੀ ਹੈਗੀ ਹੈ ਪੰਜਾਹ ਪਚਵੰਜਾ ਕਿਲੋ ਦੀ ਹੋਣੀ ਹੈ। ਚੰਗਾ ਜਾਨਵਰ ਹੈ ਬਾਈ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਜੀ ਆਪਣਾ ਆਪਣਾ ਜੀ?
ਹਾਂਜੀ, ਨੜਿਨਵੇਂ ਇੱਕ ਪੰਤਾਲੀ ਅਠੱਤਰ ਇੱਕ ਤਰਵੰਜਾ, ਨੜਿਨਵੇਂ ਇੱਕ ਪੰਤਾਲੀ ਅਠੱਤਰ ਇੱਕ ਤਰਵੰਜਾ।
ਮੋਬਾਈਲ ਨੰਬਰ ਜੀ? ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਠੀਕ ਹੈ ਬਾਈ ਜੀ। ਤੇ ਬਾਈਆਂ ਕੋਲ ਬਈ ਜਾਨਵਰ ਬਹੁਤ ਟੌਪ ਕੁਆਲਿਟੀ ਦੇ ਖੜਾ ਹੈ ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਬਾਈਆਂ ਨੇ ਜੀ। ਤੇ ਚੰਗਾ ਜਾਨਵਰ ਹੈ ਬਾਈ ਦਾ ਨੰਬਰ ਸ਼ੇਅਰ ਕਰਤਾ, ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੰਗਾ ਜਾਨਵਰ ਹੈ ਵੀਰ, ਬਹੁਤ ਹੀ ਟੌਪ ਕੁਆਲਿਟੀ ਦਾ, ਟੌਪ ਕੁਆਲਿਟੀ ਦੀ ਬਈ ਮੱਝ। ਤੇ ਬਾਈਆਂ ਕੋਲੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਜੀ।
ਕੀ ਹਾਲ ਹੈ ਵੀਰੇ?
ਠੀਕ ਆ ਜੀ, ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਸਾਡਾ ਪਿੰਡ ਧੂੜਕੋਟ ਟਾਹਲੀ ਵਾਲਾ ਜੀ, ਮੋਗਾ ਜੀ।
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ? ਅੱਛਾ, ਮੋਗਾ ਪੈ ਜਾਂਦੀ ਵੀਰੇ।
ਹਾਂਜੀ, ਇੱਕ ਜਾਨਵਰ ਲੈ ਕੇ ਆਂਦਾ ਜੀ।
ਤੇ ਕਿੰਨੇ ਜਾਨਵਰ ਲੈ ਕੇ ਆਏ ਵੀਰੇ ਆਪਾਂ? ਅੱਛਾ, ਇੱਕੇ ਲੈ ਕੇ ਆਏ ਬਾਈ ਜੀ।
ਹਾਂਜੀ ਹਾਂਜੀ।
ਤੇ ਵਪਾਰ ਦਾ ਕੰਮ ਹੈ ਵੀਰੇ ਆਪਣਾ?
ਨਹੀਂ ਜੀ, ਘਰੇ ਆ, ਘਰ ਦੀ ਪਾਲੀ।
ਅੱਛਾ, ਘਰ ਦੀ ਪਾਲੀ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਖੋਲ ਕੇ ਦਿਖਾਓਗੇ ਵੀਰੇ? ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ। ਤੇ ਬਾਈ ਕੋਲੋਂ ਲਵਾਂਗੇ ਮੈਂ ਪੂਰੀ ਜਾਣਕਾਰੀ। ਤੇ ਬਾਈ ਕਹਿੰਦਾ ਘਰੇ ਹੀ ਪਾਲੀ ਹੋਈ ਹੈ ਜੀ, ਕੋਈ ਵਪਾਰ ਦਾ ਕੰਮ ਨਹੀਂ ਆਪਣਾ। ਠੀਕ ਹੈ ਬਾਈ। ਤੇ ਬਾਈ ਚੰਗਾ ਜਾਨਵਰ ਹੈ ਬਾਈ ਕੋਲੇ, ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਟੌਪ ਕੁਆਲਿਟੀ ਦਾ ਜਾਨਵਰ ਮੇਰਾ ਵੀਰ। ਤੇ ਨਾਲ ਕੀ ਵੀਰੇ ਤੇ ਨਾਲ ਬਾਈ ਮੋਹਰਾ ਨਸਲ ਦੀ ਕੱਟੀ।
ਇਹ ਜੀ ਕੱਟੀ ਆ ਜੀ,
ਤੇ ਬਾਈ ਜੀ ਕਿੰਨਾ ਦੁੱਧ ਕੱਢ ਦੂ ਕੱਢਦੀ ਹੈ?
ਦੁੱਧ ਦੇ ਥੱਲੇ ਬਾਰਾਂ ਕਿਲੋ ਆ ਜੀ।
ਅੱਛਾ, ਇਸ ਟਾਈਮ ਬਾਰਾਂ ਕਿਲੋ, ਥੋੜਾ ਬਹੁਤਾ ਹੋਰ ਵਾਧੂ ਹੋ ਜਾਈ।
ਹਾਂਜੀ, ਬਾਰਾਂ ਕਿਲੋ। ਹਾਂਜੀ, ਵਾਜੂ ਹੈ। ਇਹ ਸੂਈ ਨੂੰ ਅੱਠ ਦਸ ਦਿਨ ਹੀ ਹੋਇਆ ਜੀ।
ਤੇ ਕਿਹੜੇ ਸੂਏ ਸੂਈ ਵੀਰੇ ਇਹ?
ਇਹ ਸੂਏ ਚੌਥੇ ਸੂਈ ਹੈ ਜੀ।
ਅੱਛਾ, ਚੌਥੇ ਸੂਏ।
ਹਾਂਜੀ, ਇਹਦਾ ਮੁੱਲ ਤਾਂ ਇੱਕ ਵੀਹ ਕਰਦੇ ਆ ਜੀ, ਤੇ ਇੱਕ ਪੰਜ ਪੁੰਜ ਦੀ ਦੇ ਦਾਂਗੇ।
ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ? ਅੱਛਾ ਜੀ। ਅੱਛਾ, ਬਾਈ ਕਹਿੰਦਾ ਵੀ ਮਾਣ ਤਾਣ ਹੋ ਜਾਊਗਾ ਪੂਰਾ, ਇੱਕ ਪੰਜ ਬਾਈ ਕਹਿੰਦਾ ਵੀ ਤੱਕ ਲਾਸਟ ਛੱਡ ਦਾਂਗੇ ਅਸੀਂ। ਤੇ ਬਾਈ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ?
ਨੜਿਨਵੇਂ ਇੱਕ ਬਿਆਲੀ ਅਠਵੰਜਾ ਦੋ ਪੈਂਹਠ, ਨੜਿਨਵੇਂ ਇੱਕ ਬਿਆਲੀ ਅਠਵੰਜਾ ਦੋ ਪੈਂਹਠ।
ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ। ਠੀਕ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰੋ ਬਾਈ, ਰੇਟ ਬਹੁਤ ਜਾਇਜ਼ ਰੱਖਿਆ। ਬਾਕੀ ਤੁਹਾਨੂੰ ਅਟਰ ਕੁਆਲਿਟੀ ਫਿਰ ਚੈੱਕ ਕਰਾ ਦਿੰਦੇ ਬਾਈ, ਜਾਨਵਰ ਬਹੁਤ ਚੰਗਾ ਹੈ। ਤੇ ਬਾਈ ਆਹ ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਜੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਮੱਝ। ਤੇ ਨਾਲ ਬਾਈ ਮੋਹਰਾ ਨਸਲ ਦੀ ਕੱਟੀ ਹੈ। ਤੇ ਬਾਈ ਜਿੱਦਾਂ ਹੁਣ ਫੋਨ ਕਰਕੇ ਆ ਸਕਦਾ ਤੁਹਾਨੂੰ ਮਤਲਬ ਪਤਾ ਹੀ।
ਹਾਂਜੀ ਹਾਂਜੀ, ਆ ਸਕਦਾ ਜੀ, ਆ ਸਕਦਾ।
ਠੀਕ ਹੈ ਬਾਈ ਜੀ।
ਹਾਂਜੀ, ਮੈਂ ਕਹਿੰਦਾ ਜੀ ਇੰਨੀ ਜੇ ਠੰਡੀ ਤਸੀਲ ਤਾਂ ਬਹੁਤ, ਤੇ ਧਾਰ ਬਾਹਲੀ ਪੋਲੀ ਆ, ਗਾਈਆਂ ਨਾਲੋਂ ਵੀ ਪੋਲੀ ਇਹਦੀ।
ਤੇ ਬਾਈ ਉਦਾਂ ਠੰਡੀ ਹੈ ਪੂਰੀ? ਠੀਕ ਹੈ ਬਾਈ। ਤੇ ਬਾਈ ਕਹਿੰਦਾ ਧਾਰ ਵਾਧੂ ਪੋਲੀ ਹੈ। ਤੇ ਬਾਈ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ। ਕੀ ਬਾਈ ਗਾਹਕਗਿਰੀ ਬਹੁਤ ਚੰਗੀ ਹੈ ਤੇ ਪਸ਼ੂ ਵੀ ਬਹੁਤ ਆਏ ਹੋਏ ਨੇ ਮਾਤਰਾ 'ਚ ਜੀ। ਤੇ ਬਾਈ ਜੀ ਮੇਰੀ ਸਾਰੇ ਵੀਰਾਂ ਨੂੰ ਇੱਕ ਰਿਕੁਐਸਟ ਜ਼ਰੂਰ ਹੈ ਜੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਤੇ ਆਪਾਂ ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਤੇ ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਹੋਰ ਦਿਖਾਉਂਦੇ ਅੱਗੇ ਟੌਪ ਦੇ ਨਗੀਨੇ ਜਾਨਵਰ ਜੀ। ਆਜੋ ਮੇਰਾ ਵੀਰ। ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਚੈੱਕ ਕਰੋ ਮੇਰਾ ਵੀਰ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ, ਆਪਾਂ ਚੈੱਕ ਕਰੀਏ ਪੂਰੀ ਝੋਟੀ, ਜਾਨਵਰ ਚੰਗਾ ਬਾਈ ਜੀ। ਤੇ ਇਹਦੇ ਬਾਰੇ ਵੀ ਆਪਾਂ ਬਾਈਆਂ ਕੋਲੋਂ ਲੈਣੀ ਹੈ ਜਾਣਕਾਰੀ। ਚੈੱਕ ਕਰੋ ਮੇਰਾ ਵੀਰ। ਤੇ ਬਾਈ ਰੋਬਦਾਰ ਝੋਟੀ ਹੈ, ਸਿੰਗਾਂ ਦੀ ਪੂਰੀ ਖੁੱਲੀ ਹੈ। ਤੇ ਬਾਈ ਜੀ ਬਾਈ ਕੋਲੋਂ ਪੁੱਛਣਾ ਕਿੰਨਾ ਕੁ ਦੀ ਸੂਈ ਹੈ। ਤੇ ਨਾਲ ਹੈਗੀ ਵੀਰੇ ਤੇ ਮੋਹਰਾ ਨਸਲ ਦਾ ਕੱਟਾ। ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਜੀ। ਤੇ ਬਾਈ ਹਾਰ ਸ਼ਿੰਗਾਰ ਪੂਰਾ ਕੀਤਾ ਹੋਇਆ ਝੋਟੀ ਦਾ। ਤੇ ਰੇਟ ਵੀ ਆਪਾਂ ਬਾਈਆਂ ਕੋਲੋਂ ਜਾਣਕਾਰੀ ਲੈਂਦੇ ਹਾਂ। ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ, ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ। ਚੈੱਕ ਕਰਾ ਦਿੰਦੇ ਇੱਕ ਵਾਰੀ। ਤੇ ਬਾਈ ਜੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਬਾਈ ਨਾਲ ਮੋਹਰਾ ਨਸਲ ਦਾ ਪਿਓਰ ਕੱਟਾ ਤੇ ਸਿੰਗਾਂ ਦੀ ਬਹੁਤ ਖੁੰਡੀ ਹੈ ਬਾਈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਚੈੱਕ ਕਰੋ, ਜਾਨਵਰ ਚੰਗਾ ਬਾਈ ਜੀ। ਬਾ ਮੋੜ ਲਓ ਵੀਰੇ। ਤੇ ਚੰਗੇ ਜਾਨਵਰ ਦੀ ਬਾਈ ਪ੍ਰੋਪਰ ਟੌਪ ਕੁਆਲਿਟੀ ਦੇ ਪੂਰੇ ਨਿਸ਼ਾਨੀਆਂ ਨੇ ਝੋਟੀ 'ਚ। ਤੇ ਬਾਈ ਕੋਲੋਂ ਲੈਂਦੇ ਆਪਾਂ ਜਾਣਕਾਰੀ।